ਅੰਮ੍ਰਿਤਪਾਲ ਦਾ ਘਰ ਹੈ ਇਹ ਨਾ? ਅੰਮ੍ਰਿਤਪਾਲ!
ਕੌਣ ਆ ਗਿਆ?
ਅੰਮ੍ਰਿਤਪਾਲ!
ਹਾਂਜੀ ਬਾਈ।
ਕੀ ਹਾਲ ਹੈ?
ਵਧੀਆ ਵਧੀਆ।
ਯਾਰ, ਅਸੀਂ ਸਰਕਾਰ ਵੱਲੋਂ ਘੱਲੇ ਆ।
ਹਾਂਜੀ।
ਮਰਦਮਸ਼ੁਮਾਰੀ ਜੀ ਕਰਦੇ ਆ, ਲਿਖਦੇ ਆ ਜੀਆਂ ਬਾਰੇ ਘਰ ਦੇ।
ਅੱਛਾ। ਅੱਛਾ।
ਉਹਦੇ ਬਾਰੇ ਲਿਖ ਕੇ ਲੈ ਕੇ ਜਾਣਾ ਸੀਗਾ।
ਉਹ ਯਾਰ, ਉਹ ਤਾਂ ਲਿਖ ਲਈ ਬਾਅਦ ਚ, ਮੈਨੂੰ ਲਾਭਪਾਤਰੀ ਕਾਪੀ ਵੇਖਿਆ, ਪੈਸੇ ਨਹੀਂ ਉਹਦੇ ਦਿਖਾਉਣਾ, ਇੱਥੇ ਪਈ ਸੀਗੀ। ਇੱਕ ਆਹ ਪਤਾ ਨਹੀਂ ਕੀ ਫੋਟੋ ਜੀ ਲਾਤੀ ਇਹਨਾਂ ਨੇ ਉੱਤੇ।
ਬਹਿ ਕੇ ਫਿਰ, ਬਹਿ ਕੇ ਵੇਹਨੇ, ਆ ਜਾ।
ਆ ਜਾ ਫਿਰ, ਇੱਥੇ ਹੀ ਆ ਜਾ, ਮੈਂ ਤਾਂ ਕਹਿੰਦਾ ਅੰਦਰ ਹੀ ਆ ਜਾ। ਅੰਦਰ ਹੀ ਦੱਸ ਦੇ ਫਿਰ। ਆਹ ਯਾਰ ਲਾਭਪਾਤਰੀ ਜੀ, ਨਾ ਤਾਂ ਇਹਦੇ ਪੈਸੇ ਆਉਂਦੇ ਆ। ਬਹਿ ਕੇ ਦੱਸ ਮੈਨੂੰ, ਬਹਿ ਜਾ। ਪਾਣੀ ਪੀਓਗੇ?
ਚਾਹ ਪਾਣੀ ਤਾਂ ਬਾਅਦ ਚ ਪੀਨੇ ਆ। ਅੰਮ੍ਰਿਤਪਾਲ ਸਿੰਘ ਆ?
ਹਾਂਜੀ।
ਜੰਗਨ ਸਿੰਘ ਆ?
ਹਾਂਜੀ।
ਖੇਤਾ ਸਿੰਘ?
ਹਾਂਜੀ।
ਸਨ ਆਫ ਬੱਗਾ ਸਿੰਘ?
ਹਾਂਜੀ। ਸਭ ਤੂੰ ਤਾਂ ਜਾਣੀ ਜਾਣਾ, ਮੈਨੂੰ ਕੋਈ ਇਹਨੇ ਅਫਸਰ ਨੇ ਨਹੀਂ ਦੱਸਿਆ ਵੀ ਇਹ ਸਾਡੇ ਦਾਦਿਆਂ ਦੇ ਨਾਂ ਵੀ, ਤੂੰ ਸਾਰਾ ਕੁਝ ਦੱਸ ਸਾਨੂੰ।
ਇਹ ਕਿਹੜਾ ਆਧਾਰ ਕਾਰਡ ਲਈ ਫਿਰਦਾ ਤੂੰ?
ਹਾਂਜੀ, ਇਹਦਾ ਆਧਾਰ ਕਾਰਡ ਨਹੀਂ, ਲਾਭਪਾਤਰੀ ਦੀ ਆਧਾਰ ਕਾਰਡ ਦੀ ਕਾਪੀ।
ਆਧਾਰ ਕਾਰਡ ਦੀ ਕਾਪੀ ਕਿਹੜੀ ਹੈ ਇਹ?
ਹੋਰ ਕੀ ਜੀ ਇਹ?
ਇਹ ਤਾਂ ਵਿਆਹ ਦਾ ਕਾਰਡ ਲਈ ਫਿਰਦਾ ਤੂੰ ਤਾਂ।
ਅੱਛਾ।